ਮਤਲਬ ਕੋਈ ਵੀ ਇਹ ਚੀਜ਼ ਤਾਂ ਸੋਚਦਾ ਨਹੀਂ ਵੀ ਕੋਈ ਵੀ ਬੰਦਾ ਚਲਾ ਜਾਵੇ ਸਾਡੀ ਜ਼ਿੰਦਗੀ ਚੋਂ ਕੋਈ ਬਜ਼ੁਰਗ ਚਲਾ ਜਾਵੇ ਇਹ ਤਾਂ ਫੇਰ ਸਾਡਾ ਇੱਕ ਹੀਰਾ ਭਰਾ ਇੱਕ ਟੈਲੈਂਟ ਪੰਜਾਬ ਦਾ ਸਾਡੇ ਪਿੰਡਾਂ ਦਾ ਮਾਣ ਸਾਡੇ ਏਰੀਆ ਦਾ ਮਾਣ ਤੋਂ ਆਪਾਂ ਸੋਚਦੇ ਨਹੀਂ ਬਾਈ ਇਹ ਚੀਜ਼ ਬਾਰੇ ਪਰ ਇਹ ਟਰੈਜੇਡੀ ਆ ਬਹੁਤ ਵੱਡੀ ਟਰੈਜੇਡੀ ਆ ਸਾਡੇ ਤੋਂ ਵੱਧ ਉਹਦੇ ਮਾਂ ਪਿਓ ਲਈ ਟਰੈਜੇਡੀ ਹੈ ਬਿਲਕੁਲ ਕਹਿੰਦੇ ਕਿ ਰਾਜਵੀਰ ਜਵੰਦਾ ਅਜਿਹਾ ਸੀ ਕਿ ਜਦੋਂ ਪਿੰਡ ਵਿੱਚ ਆਉਂਦਾ ਸੀ ਤਾਂ ਨਾ ਕੱਲੇ-ਖਲੇ ਛੋਟੇ ਜਿਹਾ ਬਾਬ ਕੋ ਬਜ਼ੁਰਗ ਕੋ ਹਰ ਕਿਸ ਨੂੰ ਨਾਲ ਮਿਲਦਾ ਸੀ ਕਿ ਐਡਾ ਪਿਆਰ ਸੀ ਪਿੰਡਾਂ ਵਾਲਾ ਦੇਖੋ ਮੈਂ ਉਹਨੂੰ ਤਾਂ ਜਾਣਦਾ ਕਿਉਂਕਿ ਉਹ ਮੇਰੇ ਪਿੰਡਾਂ ਦਾ ਮੈਂ ਉਹਨੂੰ ਪਹਿਲੇ ਗਾਣੇ ਤੋਂ ਜਾਣਦਾ ਤੇ ਇੱਕ ਪਿੰਡਾਂ ਵਾਲੇ ਬੰਦੇ ਦਾ ਨਾ ਆਪਦਾ ਇੱਕ ਮੋਹ ਹੁੰਦਾ ਇਹ ਨਹੀਂ ਹੁੰਦਾ ਕਿ ਅਸੀਂ ਦੂਜੇ ਬੰਦਿਆਂ ਨੂੰ ਜ਼ਿਆਦਾ ਪਿਆਰ ਨਹੀਂ ਕਰਦੇ ਪਰ ਆਪਦੇ ਪਿੰਡਾਂ ਵਾਲਿਆਂ ਦਾ ਥੋੜਾ ਜਿਆਦਾ ਮੋਹ ਹੁੰਦਾ ਸੋ ਮੈਂ ਦੇ ਉਸ ਮਾਤਾ ਰਾਜਵੀਰ ਦੇ ਸਰਪੰਚੀ ਚ ਖੜਿਆ ਮੈਂ ਉਦੋਂ ਵੀ ਆਇਆ ਸੀ ਉਦੋਂ ਮੈਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਆਇਆ ਸੀ ਮੈਨੂੰ ਪਤਾ ਨਹੀਂ ਸੀ ਮੈਂ ਹੁਣ ਇਸ ਤਰੀਕੇ ਆਉਂਗਾ ਵੀ ਉਦੋਂ ਵੀ ਆਇਆ ਮਾਂ ਪਰ ਮੈਨੂੰ ਇਮੇਜਿਨ ਨਹੀਂ ਕਰ ਸਕਦਾ ਭਾਈ ਜੀ ਇੱਕ ਗੱਲ ਹੈ ਵੀ ਸਵਾਲ ਵੈਸੇ ਇਸ ਮੌਕੇ ਤੇ ਪੁੱਛਣੇ ਚੰਗੇ ਨਹੀਂ ਲੱਗਦੇ ਪਰ ਰਾਜਵੀਰ ਦੇ ਇਹ ਸਭ ਕੁਝ ਹੈ ਸਵਾਲ ਪੁੱਛਣੇ ਜ਼ਰੂਰੀ ਵੀ ਨਹੀਂ ਵੀ ਅਸਲ ਦੇ ਵਿੱਚ ਅਸੀਂ ਕਾਉਸਸ ਦੇ ਰਹੇ ਆ ਅਸੀਂ ਰੋਟੈਕਸ ਦੇ ਰਹੇ ਆ ਉਸ ਨਾਲ ਜੋ ਵਾਪਰਿਆ ਉਹ ਪਤਾ ਹੈ ਵੀ ਕਿਸ ਤਰੀਕੇ ਨਾਲ ਸਾਨ ਭਿੱੜਦੇ ਹੁੰਦੇ ਆ ਕਿਸ ਤਰੀਕੇ ਨਾਲ ਰੋਡ ਟੁੱਟਦੀ ਹੁੰਦੀ ਹੈ ਇਹ ਸਵਾਲ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਬਾਈ ਜਦੋਂ ਥੋਡੇ ਨਾਲ ਵਾਪਰਦੀ ਹੈ ਨਾ ਉਦੋਂ ਚੀਜ਼ਾਂ ਦਾ ਪਤਾ ਲੱਗਦਾ ਜਿਵੇਂ ਤੁਹ ਜਦੋਂ ਤੁਹਾਡਾ ਬੰਦਾ ਹਸਪਤਾਲ ਜਾਂਦਾ ਫਿਰ ਤੁਹਾਨੂੰ ਪਤਾ ਲੱਗਦਾ ਅੱਛਾ ਯਾਰ ਆ ਵੀ ਟੈਸਟ ਹੁੰਦੇ ਆ ਕਰਾ ਲੈਣੇ ਚਾਹੀਦੇ ਆ ਜਾਂ ਆਹ ਚੀਜ਼ ਡਾਕਟਰ ਨੇ ਆ ਗਲਤੀ ਕਰਤੀ ਜਾਂ ਕੁਝ ਵੀ ਆ ਹੁਣ ਕਾਉਸ ਐਸ ਆ ਮੈਂ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਬਾਹਰ ਰਿਹਾ ਹੁਣ ਇੱਥੇ ਇੰਡੀਆ ਰਹਿੰਦੇ ਆ ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਕਾਉਸ ਹਿਸਾ ਦਿੰਨਾ ਆਪਾਂ ਸਾਰੇ ਦਿੰਨੇ ਆ ਤੇ 411000 ਕਰੋੜ 2026 ਦਾ ਕਾਉਸ ਹਿਸਾਬ ਆ ਤੇ ਬੜਾ ਥੱਲੇ ਗਾ ਮੈਨੂੰ ਲੱਗਦਾ ਯਾਰ ਆ ਜਿਹੜੀ ਇਹੋ ਜਿਹੀਆਂ ਟਰੈਜਡੀਆਂ ਬਚਾ ਸਕਦੀ ਆ ਸਰਕਾਰ ਜੇ ਇੰਨੇ ਪੈਸੇ ਲੈਣੇ ਆ ਤਾਂ ਕਮ ਸੇ ਕਮ 100-100 ਕਰੋੜ ਰੁਪਈਆ ਜ਼ਿਲ੍ਹਿਆਂ ਨੂੰ ਦੋ ਯਾਰ ਇੱਕ ਜਿੱਥੇ ਸਾਰੇ ਜਾਨਵਰ ਪਾਓ ਸਾਨੂੰ ਨਹੀਂ ਪਤਾ ਕੀ ਕਰਨਾ ਉਹਦਾ ਇਹਨਾਂ ਕੋਲ ਇੰਟੈਲੀਜੈਂਟ ਬੰਦੇ ਆ ਉਹਨਾਂ ਨੂੰ ਪਾ ਕੇ ਉਹਨਾਂ ਨੂੰ ਸੰਭੋ ਚੀਜ਼ਾਂ ਕਰੋ ਜਾਂ ਪੈਸੇ ਇੰਨੇ ਲੈ ਰਹੇ ਹੋ ਪਰ ਬਾਕੀ ਆ ਮੌਕਾ ਨਹੀਂਗਾ ਇਸ ਥੀ ਤੇ ਆਪਾਂ ਬਾਅਦ ਚ ਬਾਈ ਇਸ ਥੀ ਤੇ ਗੱਲ ਕਰਾਂਗੇ ਪਰ ਇਹ ਮੁੱਦਾ ਚੱਕਣ ਆ ਲਾਇਆ ਬਾਈ ਇਹ ਰਾਜਵੀਰ ਜਵੰਦਾ ਇੱਕ ਦੁਨੀਆ ਜਾਣਦੀ ਆ ਉਹਨੂੰ ਤਾਂ ਆਪਾਂ ਗੱਲ ਕਰ ਰਹੇ ਆ ਪਤਾ ਨਹੀਂ ਪਿੰਡਾਂ ਦੇ ਕਿੰਨੇ ਆ ਜਾਂ ਸ਼ਹਿਰਾਂ ਚ ਕਿੰਨੇ ਆ ਇਹੋ ਜੇ ਕਿਸੇ ਦੇ ਮਦਰ ਫਾਦਰ ਭੈਣ ਭਰਾ ਡੈਥ ਹੋ ਜਾਂਦੀ ਹੋਣੀ ਇਹਨਾਂ ਚੀਜ਼ਾਂ ਕਰਕੇ ਸੋ ਬਈ ਜ਼ਰੂਰੀ ਆਉਂਦਾ ਫਸਟ ਹੈ ਵੀ ਸਹੀ ਨਹੀਂ ਮਿਲਦੀ ਜਗਰਾਉ ਦੇ ਵਿੱਚ ਸਕੂਲ ਚ ਪੜਿਓ ਤੇ ਰਾਜਵੀਰ ਭਾਈ ਜੀ ਦੇ ਕੋਲੋਂ ਸਕੂਲ ਚ ਪੜਿਆ ਕੁਝ ਵੇਲੇ ਹੀ ਯਾਦ ਤੁਹਾਡੀ ਬਚਪਨ ਦੀ ਜਾਂ ਕੋਈ ਖੁੱਲੋਂ ਬਹੁਤ ਯਾਦ ਹੁੰਦਾ ਭਾਈ ਮੈਂ ਮੈਂ ਪਹਿਲਾਂ ਪੜ ਗਿਆ ਜਵਦੇ ਤੋਂ ਉੱਥੇ ਮੈਂ ਪਲੱਸ 1 ਕੀਤੀ ਸੀ ਜੀ ਤੇ ਕਾਲਜ ਚ ਪੜਿਆ ਜੀ ਮੈਂ ਐਲ ਆਰ ਐਮ ਯਾਦ ਸਾਡੀ ਜੀ singing ਤੋਂ ਬਾਅਦ ਹੀ ਜਾਂਦਾ ਨੇ singing ਤੋਂ ਪਹਿਲਾਂ ਦੀਆਂ ਸਾਡੀਆਂ ਤੇ singing ਤੋਂ ਪਹਿਲਾਂ ਦੀਆਂ ਰਾਜਵੀਰ ਦੀਆਂ ਕਨਵਰ ਬਾਈ ਨਾਲ ਬਿੱਲੇ ਬਾਈ ਨਾਲ ਜਾਂਦਾ ਨੇ ਮੇਰੇ ਨਾਲ ਤਾਂ ਜ਼ਿਆਦਾ ਹੈ ਨਹੀਂ ਕਿਉਂਕਿ ਮੈਂ ਇੱਥੇ ਰਹਿੰਦਾ ਨਹੀਂ ਤੁਹਾਡਾ ਸ਼ਾਇਦ ਪਹਿਲਾ ਗੀਤ ਜਾਂ ਤੁਸੀਂ ਪਹਿਲਾ ਗੀਤ ਸ਼ਾਇਦ ਮੈਂ ਹਾਂਜੀ ਅਸੀਂ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਏਰੀਆ ਦਾ ਮੁੰਡਾ ਹੈ ਮੈਂ ਸ਼ੇਅਰ ਕੀਤਾ ਸੀਗਾ ਉਹ ਅਕਸਰ ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਸੀ ਹਾਂਜੀ ਹਾਂਜੀ ਫੋਨ ਤੇ ਗੱਲ ਹੁੰਦੀ ਸੀ ਮੈਂ ਤਾਂ ਹੁਣ ਵੀ ਉਹਦੇ ਵਾਇਸ ਮੈਸੇਜ ਸੁਣ ਰਿਹਾ ਸੀਗਾ ਵੀ ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਮੈਮਰੀ ਬਣ ਜਾਂਦੀ ਹੈ ਲਾਈਫ ਦੇ ਵਿੱਚ ਸੋ ਮੈਂ ਮੇਰੇ ਤੋਂ ਜ਼ਿਆਦਾ ਦੁੱਖ ਉਹਦੀ ਮਾਂ ਨੂੰ ਆ ਉਹਦੀ ਵਾਈਫ ਨੂੰ ਆ ਤੇ ਉਹਦੇ ਜਵਾਕਾਂ ਨੂੰ ਆਉਣ ਵਾਲੇ ਟਾਈਮ 'ਚ ਹਜੇ ਤਾਂ ਸ਼ਾਇਦ ਉਹਨਾਂ ਦੀ ਸੋਚੀ ਹੈਗੀ ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਪਰਿਵਾਰ ਨੂੰ ਬਹੁਤ ਵੱਡਾ ਮੈਂ ਵੀ ਤੁਹਾਨੂੰ ਮੈਂ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਕੀ ਬੋਲਣਾ ਹੈ ਕਿਉਂਕਿ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਚੀਜ਼ਾਂ ਮੈਨੂੰ ਪਤਾ ਤੁਸੀਂ ਚਾਹੁੰਦੇ ਹੋ ਸਾਬ ਮੇਰੇ ਤੋਂ ਚੀਜ਼ਾਂ ਹੋਰ ਵੀ ਆਪਣੇ ਬੰਦੇ ਆ ਜਾਣੇ ਮੈਂ ਮੇਰੀ ਇੰਨੀ ਕੁ ਮੇਰੀ ਕੋਈ ਨਾ ਕੋਈ ਜਿੰਨਾ ਤੁਸੀਂ ਜੋ ਗੱਲ ਕਰ ਸਕਦੇ ਹੋ ਤੁਸੀਂ ਉਨੀ ਕਰੋ ਮੈਂ ਕਿਉਂਕਿ ਪਹਿਲਾਂ ਹੀ ਅਸੀਂ ਵੀ ਕਿਹਾ ਵੀ ਰਾਜਵੀਰ ਦਾ ਕੇਸ ਇਹੋ ਜਿਹਾ ਵੀ ਸਾਨੂੰ ਸਵਾਲ ਪੁੱਛਨੇ ਪੈਂਦੇ ਆ ਕਿਉਂਕਿ ਸ਼ਾਇਦ ਇੱਕ ਗਲਤੀਆਂ ਨਾ ਹੋਈਆਂ ਤਾਂ ਰਾਜਵੀਰ ਰਾਜਸਾ ਬਈ ਮੈਂ ਫਸਟ ਸਟੇਟ ਉਸ ਨੂੰ ਸਹੀ ਤਰੀਕੇ ਨਾਲ ਨਹੀਂ ਮਿਲ ਪਾਈ ਉਹ ਸਭ ਕੁਝ ਇਸ ਕਰਕੇ ਜਿਹੜਾ ਮੀਡੀਆ ਨੂੰ ਵੀ ਸਵਾਲ ਪੁੱਛਨੇ ਪੈਂਦੇ ਬਈ ਮੀਡੀਆ ਦਾ ਕੰਮ ਆ ਸਵਾਲ ਪੁੱਛਣਾ ਪਰ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ ਬਿਲਕੁਲ ਨਾ ਤਾਂ ਮੈਂ ਉਹਦੀ ਫਰਸਟ ایڈ ਬਾਰੇ ਬੋਲ ਸਕਦਾ ਚੀਜ਼ਾਂ ਪਰ ਘਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ ਜਿੰਨਾ ਮੈਨੂੰ ਲੱਗਦਾ ਡਾਕਟਰਾਂ ਨੇ ਜਿੰਨਾ ਜ਼ੋਰ ਲਾਉਣਾ ਸੀ ਲਾਇਆ ਉਹਨਾਂ ਨੇ ਜਿੱਦੋਂ ਜਿੱਥੋਂ ਤੱਕ ਮੈਂ ਜਦੋਂ ਜਦੋਂ ਜਾਣਦਾ ਰਿਆਂ ਜੋ ਜੋ ਮੈਨੂੰ ਨੋਲੇਜ ਸੀ ਪਰ ਹੁਣ ਵਿਚਲੀਆਂ ਚੀਜ਼ਾਂ ਕਿੱਦਾਂ ਕਿਵੇਂ ਕੀ ਆ ਟੈਕਨੀਕਲ ਟਰਮਸ ਮੈਨੂੰ ਪਤਾ ਨਹੀਂ ਬਾਈਓ ਉਹ ਚੀਜ਼ ਬਾਰੇ ਬਾਈਓ ਜੇ ਤੁਸੀਂ ਆਰਾਮ ਨਾਲ ਪਰਿਵਾਰ ਕੋਲ ਬੈਠੋ ਤੁਸੀਂ ਥੈਂਕ ਯੂ